ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਦੂਜਾ ਸੂਆ ਝੋਟੀ ਦੀ ਪ੍ਰੋਪਰ ਡਿਟੇਲ ਦੇਵਾਂਗੇ। ਅੱਜ ਆਪਾਂ ਤੀਹ ਮਾਰਚ ਨੂੰ ਸਾਢੇ ਗਿਆਰਾਂ ਵਜੇ ਦੀ ਵੀਡੀਓ ਕਵਰ ਕਰ ਰਹੇ ਹਾਂ। ਮਗਰ ਇਹਦੇ ਕੱਟੀ ਆ, ਕੱਟੀ ਨੂੰ ਉਹਨੇ ਜਨਮ ਦਿੱਤਾ, ਕੱਲ ਸੂਈ ਆ ਇਹ। ਪਹਿਲੇ ਸੂਏ ਬਾਰਾਂ ਕਿਲੋ ਦੁੱਧ ਪਾਇਆ ਹੋਇਆਗਾ। ਸਿੰਗ ਦੇਖ ਸਕਦੇ ਹੋ, ਰਿੰਗ ਸਿੰਗ ਆ। ਹਵਾਨਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਤੋੜ ਕੇ ਦਿਖਾਵਾਂਗੇ, ਧਾਰਾਂ ਮਾਰ ਕੇ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਆ ਦੇਖ ਸਕਦੇ ਹੋ, ਕੋਈ ਔਲ ਵਗੈਰਾ ਨਹੀਂ ਕਰਦੀ ਇਹ, ਬੱਚਾ ਲਾਇਆ ਨਹੀਂ ਆਪਾਂ। ਦੇਖੋ ਇਵੇਂ ਜਿਵੇਂ ਆਪਾਂ ਥੱਲੇ ਬਹਿ ਗਏ, ਧਾਰਾਂ ਮਾਰ ਕੇ ਦਿਖਾਉਣੇ ਆ। ਧਾਰ ਦੇਖ ਸਕਦੇ ਹੋ ਤੁਸੀਂ, ਪੂਰੀ ਪੋਲੀ ਤੇ ਮੋਟੀ ਚਵਾਈ ਆ, ਦੇਖ ਸਕਦੇ ਹੋ। ਮਗਰਲੇ ਥਣਾਂ ਦੀਆਂ ਮਾਰ ਦਿਓ ਜੀ। ਬਹੁਤ ਮੱਝਾਂ ਹੁੰਦੀਆਂ ਨੇ ਓਪਰਾ ਕਰਦੀਆਂ ਨੇ, ਪਰ ਇਹਨੇ ਕੋਈ ਓਪਰਾ ਨਹੀਂ ਕਰਦੀ, ਬਹੁਤ ਠੰਡੀ ਸੀਲ ਆ। ਬਿਨਾਂ ਬੱਚਾ ਲਾਉਣ ਤੋਂ ਆਪਾਂ ਥੱਲੇ ਬਹਿ ਗਏ ਇਹਦੇ। ਓਕੇ ਜੀ, ਓਕੇ ਆ। ਸੋਹਣੀ ਚਵਾਈ ਆ, ਪੋਲੀ ਤੇ ਮੋਟੀ ਚਵਾਈ ਤੁਸੀਂ ਦੇਖ ਚੁੱਕੇ ਹੋ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾਗਾ ਤਾਂ ਚਵਾਈ ਤੁਸੀਂ ਦੇਖ ਚੁੱਕੇ ਹੋ। ਤੋਰ ਕੇ ਦਿਖਾ ਪੁੱਤ। ਮਗਰ ਕੱਟੀ ਆ ਜੀ। ਆਹ ਹਵਾਨਾ ਦੇਖ ਸਕਦੇ ਹੋ ਤੁਸੀਂ, ਗਾਵਾਂ ਵਰਗਾ, ਐਚ ਐਫ ਗਾਵਾਂ ਵਰਗਾ ਹਵਾਨਾ ਤਿਆਰ ਕੀਤਾ ਹੋਇਆ ਨੇ। ਬਹੁਤ ਚੰਗਾ ਦੁੱਧ ਪਾ ਦੂ ਜੇ ਕੋਈ ਸੇਵਾ ਵਾਲਾ ਵੀਰ ਹੋਇਆ। ਪਤਲੀ ਚਮੜੀ ਦੀ ਹੈ, ਬਿਲਕੁਲ ਬਰੀਕ ਚਮੜੀ ਦੀ ਝੋਟੀ ਹੈ ਇਹ। ਹਵਾਨਾ ਸੋਹਣਾ ਤਿਆਰ ਕੀਤਾ ਹੋਇਆ। ਘੁਮਾ ਲਾ ਪੁੱਤ ਉਧਰ ਉਧਰ ਨੂੰ ਤੋਰ ਦੇ ਲੰਬੀ। ਪੂਰੀ ਬਰੀਕ ਚਮੜੀ 'ਚ ਆ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ, ਚੰਗਾ ਦੁੱਧ ਪਾਊਗੀ ਜੇ ਕਿ ਯਾਰ ਵਧੀਆ ਹੋਊ ਕਿਸੇ ਦੀ। ਹਵਾਨਾ ਤੁਸੀਂ ਦੇਖ ਸਕਦੇ ਹੋ, ਪੂਰੀ ਬਰੀਕ ਚਮੜੀ ਆ, ਦੇਖ ਸਕਦੇ ਹੋ ਤੁਸੀਂ, ਪਤਲੀ ਚਮੜੀ ਦੇਖ ਸਕਦੇ ਹੋ, ਕਾਗਜ਼ ਵਰਗੀ ਪਤਲੀ ਚਮੜੀ ਦੀ ਆ। ਸੋ ਜਿਹੜੇ ਮੇਰੇ ਵੀਰ ਨੂੰ ਇਹ ਝੋਟੀ ਪਸੰਦ ਹੋਈ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।